ਵਾਲੇ, ਤੇਰੀ ਤਸਵੀਰ ਨੇ ਪੂਰਾ ਹਿੰਦੁਸਤਾਨ ਹਿਲਾ ਦਿੱਤਾ। ਕਹਿੰਦੇ ਸਨ ਜੋ ਤੁਹਾਨੂੰ ਅੱਤਵਾਦੀ, ਲੂਣ ਉਹਨਾਂ ਦੇ ਜ਼ਖਮਾਂ ਨੇ ਪਾ ਦਿੱਤਾ। ਉੱਠਣਗੇ ਰਾਤਾਂ ਨੂੰ ਡਰ ਡਰ ਕੇ, ਐਸਾ ਤੀਰ ਦਾ ਲਿਸ਼ਕਾਰਾ ਪਾ ਦਿੱਤਾ। ਭੱਜਣਗੇ ਪਖੰਡੀ ਛੱਡ ਕੇ ਡੇਰਿਆਂ ਨੂੰ, ਜਦੋਂ ਸਿੰਘਾਂ ਨੇ ਖਾਲਿਸਤਾਨ ਦਾ ਝੰਡਾ ਲਾਲ ਕਿਲੇ ਤੇ ਲਹਿਰਾਤਾ। ਗੱਜ ਕੇ ਜੈਕਾਰੇ ਬੁਲਾਵੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। 6 ਜੂਨ 84 ਨੂੰ ਫੌਜਾਂ ਚੜੀਆਂ ਅੰਮ੍ਰਿਤਸਰ ਤੇ, ਦੁਖੀਆਂ ਦੇ ਦੁੱਖ ਹਰਦੇ ਸਤਿਗੁਰੂ ਰਾਮਦਾਸ ਦੇ ਦਰ ਤੇ। ਦੁਖੀਆਂ ਦੇ ਦੁੱਖ ਹਰਦੇ ਸਤਿਗੁਰੂ ਰਾਮਦਾਸ ਦੇ ਦਰ ਤੇ।
ਜਿੰਨਾ ਚਿਰ ਦੁਨੀਆ ਰਹੂ, ਤੇਰੀ ਸ਼ਾਨ ਮਾਰੂ ਚਮਕਾਰੇ। ਜਰਨੈਲਾ ਪੰਥ ਦਿਆ, ਤੇਰੀ ਕਰਨੀ ਤੋਂ ਬਲਿਹਾਰੇ। ਜਰਨੈਲਾ ਕੌਮ ਦਿਆ, ਤੇਰੀ ਕਰਨੀ ਤੋਂ ਬਲਿਹਾਰੇ।
ਉਹ ਦੁਸ਼ਮਣ ਸਿੱਖਾਂ ਦੇ ਕਹਿੰਦੇ ਮਾਰ ਦਿੱਤੇ ਸਿੱਖ ਸਾਰੇ, ਟੈਂਕਾਂ ਨਾਲ ਉਡਾ ਦੇਣੇ ਇਹਨਾਂ ਦੇ ਜੋ ਗੁਰੂ ਦਵਾਰੇ। ਟੈਂਕਾਂ ਨਾਲ ਉਡਾ ਦੇਣੇ ਇਹਨਾਂ ਦੇ ਜੋ ਗੁਰੂ ਦਵਾਰੇ।
ਇਹ ਈਨ ਨਹੀਂ ਮੰਨਣਗੇ, ਕਹਿੰਦੇ ਸੀ ਮੁਸਲੇ ਦੀ ਨਾਰੇ। ਜਰਨੈਲਾ ਕੌਮ ਦਿਆ, ਤੇਰੀ ਕਰਨੀ ਤੋਂ ਬਲਿਹਾਰੇ। ਜਰਨੈਲਾ ਪੰਥ ਦਿਆ, ਤੇਰੀ ਕਰਨੀ ਤੋਂ ਬਲਿਹਾਰੇ।
ਖਾਲਿਸਤਾਨ ਜੋ ਮੰਗਦੇ ਨੇ, ਮੈਂ ਨਹੀਂ ਚਾਹੁੰਦੀ ਉਹ ਬਚ ਜਾਵਣ। ਸੀ ਭਿੰਡਰਾਂ ਵਾਲੇ ਦੇ ਮੈਨੂੰ ਨਿਤ ਨਿਤ ਬੋਲ ਸਤਾਵਣ। ਸੀ ਭਿੰਡਰਾਂ ਵਾਲੇ ਦੇ ਮੈਨੂੰ ਨਿਤ ਨਿਤ ਬੋਲ ਸਤਾਵਣ।
ਅਸੀਂ ਜਿੱਤੇ ਤੂੰ ਹਾਰੀ, ਧੋਖੇਬਾਜ਼ ਦਿੱਲੀ ਸਰਕਾਰੇ। ਜਰਨੈਲਾ ਪੰਥ ਦਿਆ, ਤੇਰੀ ਕਰਨੀ ਤੋਂ ਬਲਿਹਾਰੇ। ਜਰਨੈਲਾ ਕੌਮ ਦਿਆ, ਤੇਰੀ ਕਰਨੀ ਤੋਂ ਬਲਿਹਾਰੇ।
ਇਹਨਾਂ ਮੱਸਾ ਮਾਰ ਦਿੱਤਾ, ਤੂੰ ਤਾਂ ਕਿਹੜੇ ਬਾਗ ਦੀ ਮੂਲੀ। ਇਹ ਬਦਲਾ ਲੈਂਦੇ ਨੇ ਭਾਵੇਂ ਚੜਨਾ ਪੈ ਜੇ ਸੂਲੀ। ਇਹ ਬਦਲਾ ਲੈਂਦੇ ਨੇ ਭਾਵੇਂ ਚੜਨਾ ਪੈ ਜੇ ਸੂਲੀ।
ਉਹ ਪਾ ਸ਼ਹੀਦੀ ਗਏ ਮਾਂ ਦੀ ਅੱਖ ਦੇ ਸੁੰਦਰ ਤਾਰੇ। ਜਰਨੈਲਾ ਕੌਮ ਦਿਆ, ਤੇਰੀ ਕਰਨੀ ਤੋਂ ਬਲਿਹਾਰੇ। ਜਰਨੈਲਾ ਪੰਥ ਦਿਆ, ਤੇਰੀ ਕਰਨੀ ਤੋਂ ਬਲਿਹਾਰੇ।
ਅਕਾਲ ਤਖਤ ਦੀ ਹੋਂਦ ਕਹਿੰਦੀ ਮੈਂ ਤਾਂ ਮਿੱਟੀ ਵਿੱਚ ਮਿਲਾਉਣੀ। ਸੰਤ ਭਿੰਡਰਾਂ ਵਾਲਿਆਂ ਦੀ ਕਹਿੰਦੀ ਜੜ ਤੋਂ ਅਣਖ ਮਿਟਾਉਣੀ। ਸੰਤ ਭਿੰਡਰਾਂ ਵਾਲਿਆਂ ਦੀ ਕਹਿੰਦੀ ਜੜ ਤੋਂ ਅਣਖ ਮਿਟਾਉਣੀ।
ਉਹ ਕੋਈ ਨਹੀਂ ਕਰ ਸਕਦਾ ਜੋ ਤੂੰ ਕੀਤੇ ਕੰਮ ਨਿਆਰੇ। ਜਰਨੈਲਾ ਪੰਥ ਦਿਆ, ਤੇਰੀ ਕਰਨੀ ਤੋਂ ਬਲਿਹਾਰੇ। ਜਰਨੈਲਾ ਕੌਮ ਦਿਆ, ਤੇਰੀ ਕਰਨੀ ਤੋਂ ਬਲਿਹਾਰੇ।